ਖਿੱਚੋ ਵੀ ਕੰਮ ਖਿੱਚ ਕੇ ਰੱਖੀ ਦਾ ਹੁੰਦਾ, ਸਾਫ ਸਫਾਈ ਦਾ ਰੱਖੀ ਦਾ ਹੁੰਦਾ ਪੂਰਾ ਧਿਆਨ, ਠੀਕ ਹੈ।
ਲੈ
ਮੇਰੇ ਤੇ ਬੁਰਾ ਕੋਈ ਨਹੀਂ, ਜੀ ਕਹਿਣਾ ਜੀ ਕਹਾਉਣਾ।
ਦੇਖ ਦੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਆਹ ਜਿਹੜੇ ਤਾਮ ਝਾਮ ਦਾ ਚੱਲ ਰਿਹਾ ਜੀ, ਤੁਹਾਨੂੰ ਪਿਛਲੇ ਬਲੌਗਾਂ 'ਚ ਪਤਾ ਲੱਗੇ ਵੀ ਪਾਪਾ ਜੀ ਨੇ ਜਾਣਾ ਜੀ ਆਪਣਾ ਯਾਤਰਾ 'ਤੇ। ਉਹਦੇ ਸੰਬੰਧ ਵਿੱਚ ਜਿਹੜੇ ਉੱਥੇ ਉਹਨਾਂ ਨੇ ਆਪਣਾ ਜਿੰਨੀ ਕੁ ਵੀ ਸੰਗਤ ਜਾਂਦੀ, ਕਹਿਣ ਦਾ ਭਾਵ ਜਿਹੜਾ ਉਹਦਾ ਲੰਗਰ ਦਾ ਅਰੇਂਜਮੈਂਟ ਹੁੰਦਾ ਉਹ ਘਰ 'ਤੇ ਹੀ ਕਰਕੇ ਤੁਰਦੇ, ਆਪਣੇ ਭਾਂਡੇ ਲੈ ਕੇ ਜਾਣਾ, ਆਪਣੀ ਲੰਗਰ ਦਾ ਸਮਾਨ ਲੈ ਕੇ ਜਾਣਾ ਅਤੇ ਆਪੇ ਬਣਾਉਣਾ ਅਤੇ ਆਪੇ ਖਾਣਾ। ਹੁਣ ਇਹ ਮੈਂ ਅੱਜ ਤੱਕ ਨਾਲ ਗਿਆ ਨਹੀਂ ਵੀ ਸ਼ਾਇਦ ਹੋਰ ਸੰਗਤ ਜਿਹੜੀ ਕਿਤੇ ਆਲੇ ਦੁਆਲੇ ਨਾਲ ਜੁੜਦੀ ਹੋਣੀ ਉਹਨਾਂ ਨੂੰ ਵੀ ਛਕਾਉਂਦੇ ਹੋਣੇ, ਪਤਾ ਨਹੀਂ। ਨਹੀਂ ਇਹ ਤਾਂ ਹੁਣ ਵਾਹਿਗੁਰੂ ਜਾਣਦਾ। ਪਰ ਇੱਕ ਗੱਲ ਹੈਗੀ ਵੀ ਕਹਿੰਦੇ ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ ਹੁੰਦਾ। ਬਾਕੀ ਗੱਲ ਹੈਗੀ ਜੀ ਇੱਦਾਂ ਵੀ ਇੱਕ ਜਿਹੜਾ ਅਮਰੀਕਾ 'ਚ ਐਕਸੀਡੈਂਟ ਹੋਇਆ ਸੀ, ਮੈਂ ਕਹਿੰਦਾ ਜੀ ਹਫ਼ਤਾ ਹੀ ਹੋ ਚੱਲਿਆ, ਮਤਲਬ ਉਹ ਸੋਸ਼ਲ ਮੀਡੀਆ 'ਤੇ ਬਹੁਤ ਵਾਇਰਲ ਹੋਇਆ ਵਾਇਰਲ ਹੋਇਆ ਅਤੇ ਉਹ ਮੁੰਡੇ ਤੋਂ ਤਿੰਨ ਜਣਿਆਂ ਦੀ ਮੌਤ ਹੋ ਗਈ। ਪਰ ਇੱਕ ਗੱਲ ਹੈਗੀ ਆ, ਡਰਾਈਵਰੀ ਮੈਂ ਵੀ ਕੀਤੀ ਹੈ ਜੀ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਇੱਕੀ ਤੱਕ ਗੱਡੀ ਚਲਾਈ ਆ। ਸੀਟ ਪਰ ਬਹਿਣ ਤੋਂ ਪਹਿਲਾਂ ਹੀ ਰੱਬ ਨੂੰ ਇਹ ਧਿਆਉਂਦੇ ਹੁੰਦੇ ਸੀ ਵੀ ਮਹਾਰਾਜ ਸੱਚਾ ਪਾਤਸ਼ਾਹ, ਜਿਵੇਂ ਖੁਸ਼ੀ ਖੁਸ਼ੀ ਘਰ ਤੋਂ ਚੱਲੇ ਆ, ਇੱਦਾਂ ਹੀ ਖੁਸ਼ੀ ਖੁਸ਼ੀ ਸਾਨੂੰ ਘਰ ਦੇ ਵਿੱਚ ਵਾਪਸ ਪਹੁੰਚਾ ਦੀ, ਕੋਈ ਮਿਸ ਹੈਪਨ ਨਾ ਹੋਵੇ ਰਸਤੇ ਦੇ ਵਿੱਚ, ਨਾ ਕਿਸੇ ਨਾਲ ਵਾਧ ਘਾਟ ਹੋਵੇ, ਨਾ ਕਿਸੇ ਦਾ ਐਕਸੀਡੈਂਟ ਹੋਇਆ ਵਾ ਸਾਨੂੰ ਦਿਖੇ, ਨਾ ਸਾਤੇ ਹੋਵੇ, ਵੀ ਰੋਡ ਪਰ ਇਸ ਹਿਸਾਬ ਨਾਲ ਸਮੱਤ ਬਖਸ਼ੀ ਚੱਲਣ ਦੀ। ਚਲੋ ਮੁੰਡੇ 'ਤੇ ਗਲਤੀ ਹੋ ਗਈ, ਪਰ ਜਿਸ ਹਿਸਾਬ ਨਾਲ ਸੋਸ਼ਲ ਮੀਡੀਆ 'ਤੇ ਹੁਣ ਸਾਨੂੰ ਉੱਥੇ ਦੇ ਕਾਨੂੰਨਾਂ ਬਾਰੇ ਕੋਈ ਪਤਾ ਨਹੀਂ ਹੈਗਾ ਵੀ ਕਿੱਦਾਂ ਦੇ ਕਾਨੂੰਨ ਆ ਕਿੱਦਾਂ ਦੇ ਨਹੀਂ। ਵੀ ਕੋਈ ਕਹੀ ਜਾਂਦਾ ਪੰਤਾਲੀ ਸਾਲ ਦੀ ਉਹਨੂੰ ਸਜ਼ਾ ਹੋਣੀ ਹੈ, ਕੋਈ ਕਹਿੰਦਾ ਪੰਜਾਹ ਸਾਲ ਦੀ ਸਜ਼ਾ ਹੋਣੀ ਹੈ। ਅਤੇ ਇੱਕ ਸੋਸ਼ਲ ਮੀਡੀਆ 'ਤੇ ਪਟੀਸ਼ਨ ਵੀ ਦਾਇਰ ਕੀਤੀ ਵੀ ਹੈ। ਇੱਕ ਵੀਡੀਓ ਇੱਦਾਂ ਦੀ ਵੀ ਚੱਲ ਰਹੀ ਹੈ ਵੀ ਇੱਕ ਬੰਦੇ ਤੋਂ ਦੋ ਹਜ਼ਾਰ ਇੱਕੀ ਦੇ ਵਿੱਚ ਐਕਸੀਡੈਂਟ ਹੋ ਗਿਆ ਸੀ, ਉਹ ਤੋਂ ਚਾਰ ਬੰਦੇ ਮਰ ਗਏ ਸੀ, ਉਹਨੂੰ ਇੱਕ ਸੌ ਇੱਕ ਸਾਲ ਦੀ ਸਜ਼ਾ ਹੋਈ ਸੀ। ਵੀ ਉਹ ਪਟੀਸ਼ਨ ਦੇ ਵਿੱਚ ਪੰਜਾਹ ਲੱਖ ਤੋਂ ਵੱਧ ਲੋਕਾਂ ਨੇ ਸਿਗਨੇਚਰ ਕਰੇ ਸੀ ਆਪਣੇ ਵੱਲ ਤੋਂ, ਮਤਲਬ ਉਹ ਕਰਿਆ ਸੀ ਵੀ ਹਾਂ ਵੋਟਾਂ ਪਾਈਆਂ ਸਮਝ ਲਓ ਇੱਕ ਲਿਖ ਦੀਆਂ ਵੀ, ਤਾਂ ਉਹਦੀ ਸਜ਼ਾ ਦਸ ਸਾਲ ਦੀ ਹੋ ਰਹਿ ਗਈ ਸੀ। ਇੱਦਾਂ ਦੀ ਵੀ ਉਹ ਗੱਲ ਚੱਲਦੀ ਅਤੇ ਉਹ ਪਟੀਸ਼ਨ ਮੈਂ ਵੀ ਸਾਈਨ ਕਰੀ ਐ, ਮੈਂ ਕਹਿ ਦੇਵਾਂ ਵੀ ਚਲੋ ਵੀ ਜੇ ਕਿਸੇ ਵੀਰ ਦਾ ਭਲਾ ਹੋ ਜਾਵੇ, ਜਿਹੜੇ ਜਾਣੇ ਵਾਲੇ ਤਾਂ ਸੰਸਾਰ 'ਤੇ ਚੱਲ ਗਏ, ਬਹਾਨੇ ਬਣ ਜਾਂਦੇ ਆ। ਜਿੰਨੇ ਕੁ ਮਹਾਰਾਜ ਨੇ ਸਵਾਸ ਬਖਸ਼ਿਆ ਲੈਣੇ ਤਾਂ ਉਨੇ ਕੁ, ਬਾਕੀ ਪਰਮਾਤਮਾ ਕਿਹੜੇ ਰੰਗਾਂ ਦੇ ਵਿੱਚ ਰਾਜੀ ਇਹ ਕੁਛ ਨਹੀਂ ਪਤਾ ਹੈਗਾ। ਅਤੇ ਬਹੁਤ ਮਤਲਬ ਮੈਂ ਤਾਂ ਉੱਦਣ ਦੀ ਚਲੋ ਜਿਹੜਾ ਬੰਦਾ ਲਾਈਨ 'ਚ ਨੂੰ ਲਿਖਿਆ ਹੁੰਦਾ ਉਹਨੂੰ ਬੰਦੇ ਨੂੰ ਅਹਿਸਾਸ ਹੁੰਦਾ ਇਹ ਗੱਲਾਂ ਦਾ ਵੀ ਕੋਈ ਵੀ ਜੇ ਕਿਤੇ ਕੋਈ ਜਾਨਵਰ, ਕੋਈ ਡੱਡੂ ਵੀ ਸੜਕ ਪਰ ਆ ਜਾਵੇ ਨਾ, ਡਰਾਈਵਰ ਤਾਂ ਉਹਨੂੰ ਵੀ ਬਚਾਉਣਾ ਚਾਹੁੰਦਾ ਵੀ ਮੈਂ ਇਹਨੂੰ ਬਚਾ ਲਵਾਂ, ਪਰ ਜੇ ਜਿੱਕਣਾ ਬਿਉਂਤ ਬਣੀ ਵੀ ਹੁੰਦੀ ਹੈ ਚੱਲਣਾ ਤਾਂ ਔਖਣਾ ਹੀ ਹੈ।
ਆਹ ਕੜਾਹੀ ਮਾਂਜੇ ਨੇ ਉਹ ਤਾਂ ਉਹਦਾ ਮਾਂਜਾ ਮਾਂਜੇ।
ਬਾਕੀ ਪਟੀਸ਼ਨ ਹੈ ਜੀ, ਉਹ ਸਾਰੇ ਇੱਕ ਵਾਰ ਬੇਨਤੀ ਉਹ ਸਾਈਨ ਕਰੋ ਜਿਹੜੇ ਅਮਰੀਕਾ 'ਚ ਬੈਠੇ ਸਾਡੇ ਭੈਣ ਭਰਾ, ਜੇ ਹੋ ਸਕਿਆ ਕੋਈ ਸੰਭਵ ਉਹਦੇ ਵਾਸਤੇ ਜੇ ਕੁਛ ਵੀ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ, ਕਿਉਂ ਜੇ ਵਿਚਾਰੇ ਨੇ ਉਹਨੇ ਸਾਰੀ ਉਮਰ ਅੰਦਰ ਗਏ ਤਾਂ ਆਪਣੇ ਚੰਗੇ ਭਵਿੱਖ ਵਾਸਤੇ ਹੀ ਗਏ ਆ। ਜਿਹੜੇ ਤੁਸੀਂ ਇਸ ਟਾਈਮ ਅਮਰੀਕਾ 'ਚ ਇਕੱਠਾ ਕੋਈ ਵੀਡੀਓ ਦੇ ਚੰਗੇ ਭਵਿੱਖ ਵਾਸਤੇ ਹੀ ਗਏ ਤੇ ਮਿਹਨਤ ਕਰੀ, ਤੁਹਾਡਾ ਰੱਬ ਨੇ ਹੱਥ ਫੜਿਆ, ਤੁਹਾਡਾ ਸਾਥ ਦਿੱਤਾ ਤਾਂ ਤੁਸੀਂ ਕਾਮਯਾਬੀਆਂ ਨੂੰ ਛੂਹਿਆ। ਉਹ ਵੀ ਵਿਚਾਰਾ ਇਹ ਸੋਚ ਕੇ ਗਿਆ ਸੀ, ਪਰ ਕਹਾਣੀ ਕਿਧਰੇ ਹੋਰ ਤੇ ਹੋਰ ਪਾਸੇ ਨੂੰ ਘੁੰਮ ਗਈ। ਚਲੋ ਆਪਣੀ ਪੰਜਾਬੀ ਕਮਿਊਨਿਟੀ ਨੇ ਉਹਦਾ ਸਾਥ ਦੇਣਾ, ਗੋਰਿਆਂ ਨੇ ਤਾਂ ਦੇਣਾ ਨਹੀਂ ਹੈਗਾ। ਅਤੇ ਕਰਿਓ ਉਹਦੀ ਜਿੰਨੀ ਕੁ ਸੰਭਵ ਮਦਦ ਹੋਈ ਸਾਰੇ ਕਰਿਓ। ਅਤੇ ਜਿਹੜੀ ਪਟੀਸ਼ਨ ਚੱਲ ਰਹੀ ਹੈ ਇੱਕ ਫੇਸਬੁੱਕ 'ਤੇ, ਚਾਹੇ ਉਹ ਕਿਸੇ ਵੀ ਐਪ 'ਤੇ ਚੱਲ ਰਹੀ ਹੈ, ਤਾਂ ਉਹਦਾ ਵੱਧ ਤੋਂ ਵੱਧ ਸਪੋਰਟ ਕਰਿਓ ਵਿਚਾਰੇ ਦੀ, ਵੀ ਜੇ ਸਜ਼ਾ ਘੱਟ ਜਾਵੇ ਤਾਂ ਸਭ ਤੋਂ ਵਧੀਆ। ਹੋਣੀ ਤਾਂ ਹੈਗੀ ਸਜ਼ਾ, ਇੱਦਾਂ ਦੀ ਗੱਲ ਤਾਂ ਵੀ ਨਹੀਂ ਹੈ ਕਿ ਬਰੀ ਹੋ ਜਾਊਗਾ ਜਾਂ ਕੁਛ ਹੋ ਜਾਊਗਾ। ਅਤੇ ਬਾਕੀ ਮਿਲੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਗੇ ਹੋਏ ਆ ਜੀ ਭਾਂਡਿਆਂ ਦੀ ਸੇਵਾ ਕਰਨ। ਬਈ ਵਿੱਕੀ ਸਾਡਾ ਮੰਜੇ ਪਰ ਬੈਠਾ ਹੈ। ਵਿੱਕੀ, ਹਾਂ ਵਿੱਕੀ, ਪਰਾਂ ਨੂੰ ਹੋ ਜਾ ਨਾਲ।
ਕੱਲ੍ਹ ਨੂੰ ਅਸੀਂ ਕਰਾਂਗੇ ਲੰਗਰ ਦੀ ਸੇਵਾ।
ਲਓ
ਵੈਸੇ ਕਰਮ ਵਾਲਿਆਂ ਨੂੰ ਮਿਲਦੀ ਏ ਇਹ ਸੇਵਾ।
ਮੈਂ ਉੱਠ ਕੇ ਚੱਲ ਜਾਂਦਾ ਜੀ ਉਰੇ ਤੇ, ਹੋਰ ਦੱਸੋ।
ਆ ਮਾੜਾ ਜਿਹਾ ਮਿੰਜਾ ਹੀ ਘੁਮਾ ਦੋ ਫਿਰ,
ਨਾ
ਹਾਂ
ਉੱਠਣਾ ਕਾਹਤੇ?
ਉੱਠਣਾ ਵੀ ਨਹੀਂ ਆ, ਮ- ਪਤੀਲੇ ਰਗੜ ਤੂੰ, ਪਤੀਲੇ ਸਾਫ਼ ਕਰ।
ਬੜੀ ਕੜਾਹੀ ਲੈ ਕੇ ਜਾਣਗੇ ਮੈਨੂੰ ਲੱਗਦਾ,
ਕੋਈ ਨੀ, ਜਿਹੜੀ ਚੀਜ਼ ਦੀ ਉਹਨਾਂ ਨੂੰ ਜ਼ਰੂਰਤ ਹੋਈ, ਹਾਂ ਜਿਹੜੀ ਚੀਜ਼ ਦੀ ਜ਼ਰੂਰਤ ਹੋਈ ਉਹਨਾਂ ਨੂੰ ਲਿਜਾ
ਕਾਲੀ ਜਿਹੜੀ ਹਨਾ,
ਉਹ ਕਿੱਥੇ ਵੀ ਮੈਂ ਚੱਕ ਲਿਆਉਂਦਾ ਫਿਰ,
ਦੂੰਗੀ। ਮਾਂਜੀ ਪਈ ਉਹ ਤਾਂ
ਮਾਂਜੀ ਹੋਈ ਆ।
ਉਹੀ ਛੋਟੀ ਜਿਹੀ ਆਪਣੇ ਘਰ ਦੀ।
ਅੱਛਾ ਅੱਛਾ ਅੱਛਾ,
ਪਕੌੜੇ ਕੱਢਣੇ ਹੁੰਦੇ ਉਹਨਾਂ
ਉਹ ਤਾਂ ਪਕੌੜੇ ਵਾਲੀ ਤਾਂ ਫਿਰ ਥੱਲੇ ਤੇ ਪਤਾ ਨਹੀਂ ਪਤਾ ਨਹੀਂ ਹੁਣ ਪਤਾ ਨਹੀਂ ਹੁਣ ਉਹਨਾਂ ਦਾ।
ਪਕੌੜੇ ਵਾਲੀ ਤਾਂ ਬੜੀ ਜਾਊਗੀ, ਉਹ ਛੋਟੀ ਗੱਲ ਥੋੜ੍ਹਾ ਦੱਸਦਾ।
ਉਹੀ ਲੈ ਕੇ ਜਾਂਦੇ ਹੁੰਦੇ ਆ ਮੇਰੇ ਹਿਸਾਬ ਨਾਲ।
ਉਹ ਤਾਂ ਉਹ ਵੀ ਲਿਜਾਨੇ ਆ।
ਇੱਕ ਹੋਰ ਸੀ ਹਨਾ।
ਚੱਲ ਜਿਹੜੀ ਲਿਜਾਣੀ ਹੋਈ ਲੈ
ਸੇਵਾ ਤੇ ਸਿਮਰਨ ਬਖਸ਼ੀ ਗੁਰ ਮੇਰਿਆ।
ਸੱਚੀ ਗੱਲ ਆ, ਉਹ ਮੁੰਡੇ ਦਾ ਤਾਂ ਮੈਨੂੰ ਵੀ ਬਹੁਤ ਦੁੱਖ ਆ। ਇੱਕ ਮਾਂ ਵੀ ਉਹਦੀ ਕੱਲੀ ਆ।
ਹੂੰ ਜਵਾਨ ਮੁੰਡਾ।
ਪਤਾ ਨਹੀਂ ਅਜੇ ਸੋਸ਼ਲ ਮੀਡੀਆ ਤੇ ਕੁਛ ਵੀ ਚੱਲ, ਮਤਲਬ ਇਹਦੇ ਬਾਰੇ ਆਪਾਂ ਕਨਫਰਮ ਨਹੀਂ ਕਹਿ ਸਕਦੇ ਵੀ ਉਹਨਾਂ ਦਾ ਬੈਕਗਰਾਉਂਡ ਕਿਵੇਂ ਹੈ,
ਹਾਂ ਆਪਾਂ ਹਾਂ
ਪਰ ਨਹੀਂ, ਉਹਨੇ ਨਾ ਜਿਹੜਾ ਗਲ
ਕਿੰਨੇ ਭੈਣ ਭਰਾ ਹੈ। ਉਹ ਕਹਿਣ, ਇੱਕ ਮਿੰਟ, ਉਹ ਕਹਿਣ ਦੇ ਮੁਤਾਬਕ ਸੋਸ਼ਲ ਮੀਡੀਆ 'ਤੇ ਜੋ ਚੱਲਦਾ ਵੀ ਇਕੱਲੇ ਇਕੱਲਾ ਮੁੰਡਾ ਸੀ ਉਹ, ਵੀ ਦੋ ਹਜ਼ਾਰ ਅਠਾਰਾਂ 'ਚ ਗਿਆ ਸੀ ਅਤੇ ਹਜੇ ਤੱਕ ਕਿਵੇਂ ਚੱਲਦਾ ਸੀ ਕਿਵੇਂ ਨਹੀਂ, ਇਹ ਤਾਂ ਹੁਣ ਪਰਮਾਤਮਾ ਹੀ ਜਾਣਦਾ। ਉਹਨੇ ਆਪਣਾ ਘਰ ਕਿੰਨਾ ਕੁ ਸੈੱਟ ਕੀਤਾ ਕਿੰਨਾ ਕੁ ਨਹੀਂ, ਇਹ ਤਾਂ ਵਾਹਿਗੁਰੂ ਜਾਣਦਾ। ਪਰ ਅਸੀਂ ਤਾਂ ਉਹਨੂੰ ਹੁਣ ਤਰਸ ਦੇ ਆਧਾਰ 'ਤੇ ਦੇਖਦੇ ਹਾਂ ਵੀ ਉਹਨੂੰ ਇਹ ਜਿਹੜੀ ਚੀਜ਼ ਦੀ ਜ਼ਰੂਰਤ ਆ, ਵੀ ਚਲੋ ਹੋ ਗਿਆ ਜਿਹੜਾ ਕੁਛ ਹੋਣਾ ਤਾਂ। ਹਾਂ, ਹੁਣ ਪਰਮਾਤਮਾ ਹੀ ਜਾਣਦਾ ਵੀ ਉਹ ਪਲਾਂ ਦੇ ਵਿੱਚ ਕਿਆ ਉਹ ਅੰਨ੍ਹਾ ਹੋ ਗਿਆ ਸੀ ਜਾਂ ਜਿਹੜੇ ਗੱਡੀ ਲੈ ਕੇ ਵਿਚਾਰੇ ਵਿੱਚ ਵੱਜੇ ਆ, ਜਾਂ ਉਹਨਾਂ ਨੂੰ ਐਡਾ ਬੜਾ ਟਰੇਲਰ ਨਹੀਂ ਮੁੜਦਾ ਦਿਖਿਆ ਹੈਗਾ। ਇਹ ਇਹ ਤਾਂ ਹੁਣ ਵਾਹਿਗੁਰੂ ਜਾਣਦਾ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ।
ਨਹੀਂ, ਗਲਤੀ ਤਾਂ ਦੋਨੇ ਪੱਖਾਂ ਦੀ ਆ।
ਹਾਂ,
ਉਹਨੇ ਗਲਤ ਟਰਨ ਲੈ ਲਿਆ, ਗਾਹਾਂ ਗੱਡੀ ਵਾਲਾ ਵੀ ਬਹੁਤ ਤੇਜ਼ ਰਫ਼ਤਾਰ ਤੇ ਤਾ।
ਉੱਥੇ ਉੱਥੇ ਤੇਜ਼ ਰਫ਼ਤਾਰ ਵਾਲੀ ਹੈ ਸਾਰੇ ਉੱਥੇ, ਹੌਲੀ ਵਾਲਾ ਕੋਈ ਨਹੀਂ ਹੈਗਾ।
ਨਹੀਂ ਚੱਲ ਇਹਦੀ ਵੀ ਦਸ ਮਿੰਟ ਜੇ ਲੇਟ ਹੋ ਜਾਂਦਾ ਕੋਈ ਚੱਕਰ ਨਹੀਂ ਸੀ, ਪਰ ਜਦ
ਬਸ ਬਣਨੀ।
ਹੋਣੀ ਜਿਹੜੀ ਪੰਜਾਬੀ ਚ ਕਹਿੰਦੇ ਹੋਣੀ, ਹੋ ਕੇ ਰਹਿੰਦੀ ਆ ਉਹ।
ਨਾ ਖੜਾ ਨਾ ਉਹ ਇੱਕ ਜਦ ਨਾ ਸਿਰ ਤੋਂ ਉਹਦੇ, ਇਹ ਤਾਂ ਹੈ, ਜਦ ਸਿਰ ਤੋਂ ਉਹਦੇ ਪਗੜੀ ਲਾਈ ਜਦ ਬੜਾ ਤਰਸ ਆਉਂਦਾ।
ਹਾਂ, ਉੱਥੇ ਤੇ ਤਾਂ ਜ਼ਿਆਦਾ ਹੋਇਆ ਉਹ।
ਲੈ ਫੜ।
ਲੋ ਜੀ, ਕਰਤਾ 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 ਕੰਮ, ਨੁਕਸਾਨ ਕਰਤਾ।
ਪ੍ਰੀਤ ਕਹਿੰਦਾ ਕਹਿੰਦਾ ਆਂਟੀ ਕੜਛੀ ਹੈ ਕਿਹੜਾ ਦੀ, ਮੈਂ ਆਏ ਤੀ ਇਹ, ਮੈਂ ਕਿਹਾ ਪੁੱਤ ਟੁੱਟੀ ਆ ਬਸ, ਇਹ ਤਾਂ ਲੜਾਈ ਹੋਈ ਤੀ ਛੋਟੀ ਜੀ, ਮੈਂ ਕਿਹਾ ਹੁਣ ਸਿਰ ਹੀ ਲਾ ਦਵਾਂ।
ਔਰ ਉਹਦੀ ਹੈ ਕਾਚੀ ਘਟ ਗਈ ਇੱਕ।
ਕੋਈ ਨਾ।
ਰੀਤ ਜੀ ਨਾ ਆਤੀ ਹੋਈ ਆ, ਮੈਂ ਕਹਿੰਦੀ ਤੀ ਉਹਨੂੰ ਅੰਦਰੇ ਕਾਬੂ ਕਰ ਲਓ, ਜੇ ਬਾਹਰ ਆ ਕੇ ਬਹੁਤ ਕੰਮ ਕਰੂਗੀ ਖਰਾਬ।
ਇਹ ਬਹੁਤ ਪੁਰਾਣੀ ਕੜਛੀ ਆ।
ਅੱਛਾ, ਆਪਣੀ ਘਰ ਵਾਲੀਆਂ ਕੜਛੀਆਂ ਵੀ ਤੁਸੀਂ ਵਿੱਚੇ ਰੱਖਤੀਆਂ ਤੀ ਅੱਗੇ।
ਹੂੰ ਭੁੱਲ ਕੇ ਰੱਖ ਹੋ ਗਈਆਂ ਤੀਆਂ। ਅਹ ਇੱਕ ਦੋ ਕੜਛੀ ਆਪਾਂ ਨੇ ਬੜੀਆਂ
ਨਿਕਲੀ ਹੈ ਨਹੀਂ ਕੜਛੀ, ਇੱਕੋ ਤੀ ਇਹ, ਮੈਨੂੰ ਲੱਗਦਾ ਟੁੱਟ ਗਈ।
ਬੜੀਆਂ ਹੋਰ ਲੈ ਕੇ ਆਉਣੀਆਂ। ਤੇ
ਫਿਰ ਚਾਹੀਦੀ ਹੋਊਗੀ ਪਾਪਾ ਜੀ ਨੂੰ ਤਾਂ ਕੜਛੀਆਂ।
ਕੋਈ ਨਾ ਫਿਰ।
ਇਹਨੂੰ ਟਾਂਕਾ ਲਵਾ ਲਿਆ ਉਹਨੇ, ਪਰ ਉਹ ਕਿਆ ਕਰਨਾ ਹੁਣ,
ਟਾਂਕਾ ਨਵੀਂ ਲਿਆਓ,
ਨਵੀਂ ਲਿਆ ਉਹਨੂੰ।
ਦੋ ਲਿਆਇਓ ਨਵੀਂ।
ਅੱਛਾ,
ਹਾਂ
ਲੈ ਇਹ ਚ ਹੱਸਣੀ ਵਾਲੀ ਕੀ ਗੱਲ ਹੈ?
ਹੋਰ ਕੁਛ ਨਵਾਂ, ਹੋਰ ਕੁਛ ਨਵਾਂ ਹੋਣਾ?
ਮੈਂ ਕਿਆ ਕਿਹਾ,
ਇਹ ਸਾਲ ਬਾਅਦ ਵਰਤਦੇ ਤੁਸੀਂ ਇਹ ਸਾਰੇ ਜਿਹੜੇ
ਆ ਆਪਣੇ ਘਰ ਵਾਲੀ
ਇਹ ਸਾਲ ਨੂੰ ਇੱਧਰ ਦੇਖ, ਇਹ ਸਾਲ ਨੂੰ ਨਹੀਂ ਹੈਗਾ, ਇਹ ਤਾਂ ਬਹੁਤ ਦੇਰ ਦੀ ਕੜਛੀ ਆ।
ਲੰਗ। ਹਾਂ ਹਾਂ, ਉਹ ਸਾਲ ਬਾਅਦ ਕਹਿੰਦਾ ਮੈਂ ਵਰਤ ਹੁੰਦੀ ਆ ਵੀ।
ਹਾਂ
ਇਹਨਾਂ ਦੇ ਜਿਹੜੇ ਲੰਗਰ ਵਾਲੇ ਜੀ, ਉਹ ਨਾ ਥੈਲਾ ਭਰ ਕੇ ਇੱਕ ਬੈਡਾਂ ਦੇ ਵਿੱਚ ਰੱਖਿਆ ਵਾ ਸੀ। ਇਹ ਅੱਜ ਇਹ ਥੈਲਾ ਨਿਕਲਿਆ, ਇਹਨਾਂ ਦੀ ਸਾਫ਼ ਸਫਾਈ ਹੋਣੀ, ਧੋ ਧਵਈਆ ਹੋਣਾ। ਬਾ ਪਾਪਾ ਜੀ ਨੇ ਵਰਤਣੇ, ਇਹ ਮੁੜ ਕੇ ਫੇਰ ਉੱਥੇ ਪੈਕ ਹੋ ਕੇ ਧੋ ਧਵਾ ਕੇ ਜੀ ਦੁਬਾਰਾ ਫੇਰ ਉਹੀ ਬੈਡਾਂ 'ਚ ਲਾ ਜਾਣਾ ਥੈਲਾ ਜਾ ਕੇ।
ਆਇਓ ਹੁੰਦਾ।
ਹਾਂ,
ਦੀਦੀ, ਆਪਾਂ ਨੂੰ ਜਿੰਨੇ ਕੁ ਭਾਂਡਿਆਂ ਦੀ ਲੋੜ ਆਪਾਂ ਉਨੇ ਕੁ ਬਾਹਰ ਰੱਖੇ ਹੋਏ ਆ, ਕਹਿਣ ਦਾ ਭਾਵ ਇਹ ਹੈ।
ਆ ਖੋਲੀ ਮੇਰੇ।
ਮਹਾਰਾਜ ਸੱਚਾ ਪਾਤਸ਼ਾਹ ਕਰਿਓ ਕਿਰਪਾ।
ਸਹੀ ਗੱਲ। ਅੱਜ ਗਰਮੀ ਕਿੰਨੀ ਹੈ।
ਅੱਜ ਵੱਟ ਬਹੁਤ ਆ, ਸਵੇਰ ਦੀ ਆ।
ਚਲੋ
ਪਹਿਲਾਂ ਸਵੇਰੇ ਬੱਦਲ ਹੈਗਾ ਤਾਂ ਜੀ, ਉਹਦੇ ਬਾਅਦ ਦੱਖਣ ਦਾ ਥੋੜ੍ਹਾ ਥੋੜ੍ਹਾ ਪ੍ਰਭਾਵ ਪਿਆ, ਹੁਣ ਦੱਖਣ ਹੋ ਗਿਆ ਜਮੀ ਬੰਦ।
ਸਵੇਰੇ ਸਵੇਰੇ ਤਾਂ ਕਿਣੀਆਂ,
ਉਹਨੇ ਪ੍ਰਭਾਵ ਆਪਣਾ ਹੁਣ ਦੋ ਲੋਟ ਦੱਸਤਾ, ਹੁਣ ਗਰਮੀ ਲੱਗਣ ਲੱਗੀ। ਕਿਆ ਕਹਿੰਦੀ ਸਵੇਰੇ ਸਵੇਰੇ
ਮੈਂ ਕਿਹਾ ਸਵੇਰੇ ਸਵੇਰੇ ਤਾਂ ਬਰੀਕ ਬਰੀਕ ਕਿਣੀਆਂ ਜੀਆਂ ਤਾਂ ਪਈਆਂ ਹੀ।
ਇੱਕ ਬਾਰੇ ਪੈ ਜੀਆਂ ਬਸ ਜਿਹੜੀਆਂ ਪੈ ਜੀਆਂ।
ਲੈ
ਇਕੱਠੇ ਕਦੇ ਕਰਦੇ, ਧੁੱਪਾਂ ਨਹੀਂ ਲੱਗਣੀ।
ਮੈਂ ਨਾ ਮੇਰੇ ਹੱਥਾਂ ਪਰ ਪਾਣੀ ਪਾਈ ਥੋੜ੍ਹਾ ਜਿਹਾ।
ਲੈ
ਉਹ ਕਰਨ ਵਾਲੇ
ਆਹ ਤਿੰਨ ਗਲਾਸ ਚੱਕ ਸੀ ਜਿਹੜੇ ਮੈਂ ਪਾਏ ਇੱਧਰ ਡਬਲ ਕਰਿਆ ਨਾ, ਮੈਂ ਪਸੀਨਾ ਪੋਚਿਆ ਤਾਂ ਫਿਰ ਹੁਣ ਗੜਬੜ ਹੋ ਗਈ।
ਫੇ
ਤੈਨੂੰ ਹੱਥ ਲਾਉਣ ਨੂੰ ਕਿਹਨੇ ਕਿਹਾ ਤਾਂ
ਮੈਂ ਸਿੱਧਾ ਬਣਾ ਮਿੰਜਾ
ਲੈ ਫੜੀ, ਓਹੋ ਦੇਖਿਆ ਨਾਲ ਮੈਂ ਬੋ ਫੇਰ
ਸਦਾਈਆਂ ਮੰਗਣਾ, ਤੈਨੂੰ ਲੋੜ ਹੀ ਨਹੀਂ ਤੇ ਭਾਂਡਿਆਂ ਨੂੰ ਹੱਥ ਲਾਉਣ ਦੀ।
ਜੀ ਕਹਿਣਾ ਤਾਂ ਜੀ ਕਹਿਣਾ ਤਾਂ
ਹਾਂ
ਬਸ
ਆਹੋ ਕੁੱਦੇ ਨਾਲ ਤੇ ਅਕਲ ਦੀ ਆਣੀ ਸਾਨੂੰ।
ਪਤਾ ਹੀ ਨਹੀਂ ਮੋਟਾ ਦਿਮਾਗ ਨਾਲ ਮੈਂ ਪਹਿਲਾਂ ਕਿਹਾ
ਆ ਬਾਹਰ ਵਿੱਕੀ ਦਾ ਡਾਇਲੌਗ
ਆ ਲੱਗ ਜਾ ਲੱਗ ਜਾ,
ਖਾ ਖਾ ਕੇ ਮੋਟੀਆਂ ਮੋਟੀਆਂ ਮੱਕੀ ਦੀਆਂ ਰੋਟੀਆਂ।
ਯਾਦ ਰੱਖਿਆ ਕਰੋ। ਨਹੀਂ ਹੁਣ ਤੁਸੀਂ ਸਾਨੂੰ ਜੀ ਕਿਹਾ।
ਹੈਂ
ਆਏ ਕਰ ਉਹਨੀ ਨੂੰ ਆਏ ਵੀ ਕਹਦੇ ਵੀ ਆਟਾ ਕੱਢ ਲੈ ਬਾਹਰ,
ਆਟਾ ਵੀ ਛਾਣਨਾ ਤਾਂ ਮੱਕੀ ਦਾ ਕਾਹਤੇ ਬੈਠਣਾ?
ਅੰਦਰ ਬਹਿ ਜਾਣਾ ਇਹਨੇ ਜਾ ਕੇ ਕੰਮ ਨੂੰ ਲਵਾ।
ਤੂੰ ਇਹ ਤਾਂ ਬਾਹਰ ਬੈਠੀ ਰਹਿੰਦੀ ਵਿਚਾਰੀਆਂ ਸਾਰੀ ਦਿਹਾੜੀ।
ਮੈਂ ਤਾਂ ਤੈਨੂੰ ਊਂ ਕਿਹਾ ਸੰਦੀਪ, ਜੇ ਤਾਂ
ਇਹਦਾ ਉਹ ਮੈਨੂੰ ਆ ਮੈਂ ਤਾਂ ਹੀ ਕਹੀ ਜਾਂਦਾ ਵੀ ਇਹ ਮੰਜੇ ਸਾਲੇ ਧੁੱਪ ਚ ਕਾਹਤੇ ਖਰਾਬ ਹੋ ਗਏ ਦੋਵੇਂ ਮੰਜੇ ਵਿੱਚ ਬਾਹਰੇ ਬੈਠੀਆਂ ਰਹਿੰਦੀਆਂ, ਇਹਦਾ ਅੰਦਰ ਬਹਿੰਦੀ ਨਹੀਂ।
ਜੇ ਤਾਂ ਛਾਣਨਾ ਤਾਂ ਤਾਂ ਕੱਢ ਲੈ, ਮੇਰੇ ਕੋਲ ਨਾ ਰੌਲਾ ਪਾਈ ਹੁਣ।
ਮੇਰੇ ਹੱਥ ਖੜੇ ਆ।
ਲੈ ਹੱਥ ਖੜੇ ਕਰਤੇ ਦੱਸ।
ਹੱਥ ਖੜੇ ਜੀ, ਜਿਹੜਾ ਬਹੁਤ ਪੰਜ ਕੁਇੰਟਲ ਆਟਾ ਛਾਣਨਾ ਹੁੰਦਾ, ਪੰਜ ਕਿ ਪੰਜ ਪੰਜ ਪਤਾ ਨਹੀਂ ਸੱਤ ਕਿਲੋ ਮੱਕੀ ਦਾ ਆਟਾ, ਵੀਹ ਕਿਲੋ ਕਣਕ ਦਾ ਆਟਾ, ਉਹਦੇ ਪਿੱਛੇ ਲੱਗੀ ਵੀ ਆਟਾ ਛਾਣਨਾ, ਆਟਾ ਛਾਣਨਾ।
ਜਿਹੜਾ ਹੈਗਾ ਹਰੇਕ ਕੰਮ ਕਰੇ ਤਾਂ ਹੀ ਹੋਇਆ ਕਰਦਾ ਹੈ,
ਫੇ ਛਾਣਨਾ ਤਾਂ ਹੈਗਾ ਹੀ ਐ।
ਨਾ
ਸਮਝ ਗਏ
ਆ ਕਿਆ ਕਰਦੇ ਪਿਆ?
ਤੁਸੀਂ ਛਾਣਨਾ, ਮੈਂ ਛਾਣਨਾ।
ਉਹ ਲੈ ਮੇਰੇ ਕਾਤੇ ਵੈਪਰ ਮਾਰਿਆ
ਬਈ? ਬਸ ਅਸੀਂ ਹੁਣ ਛਾਣ ਦੇਣਾ ਫਿਰ ਕਿਆ।
ਉਹ ਮੇਤੇ ਬਿੱਲ ਮੇਤੇ ਬਿੱਲ ਕੱਢ ਨਹੀਂ ਹੁੰਦਾ, ਤਾਂ ਕਰਕੇ ਮੈਂ ਵੈਪਰ ਮਾਰਨ ਲੱਗਾ ਤਾਂ ਮੈਂ ਚਲ ਵਿਚਾਰੇ
ਹਾਏ ਹਾਏ ਵਿਚਾਰਾ। ਲੈ ਫੜ, ਉਹ ਵੇਲਾ ਕਾਤੇ ਲੈ ਆ ਜਾ, ਆ ਜਾ, ਆ ਜਾ, ਆ ਲੈ ਪਤੀਲਾ ਚਿੱਟਾ ਕੱਢ, ਆ ਜਾ, ਆ ਜਾ, ਆ ਲੈ।
ਦਾਦੀ। ਆ ਜਾ ਵੇ ਸੁਖਣਾ, ਭਾਂਡੇ ਸਾਫ਼ ਕਰਦੇ।
ਕੱਢਦਾ ਜਾਟਾ ਵਾਲੂ ਆਏ ਧਰ ਤੇ ਉੱਪਰ ਵੀ ਪਤਾ ਨਹੀਂ ਕਿੰਨੇ ਕੁ ਦਸ ਪਿੰਡਾਂ ਨੂੰ ਕਚੌਰੀਆਂ ਖਿਲਾਉਂਦਾ।
ਕਾਲੂ ਵੀ ਧਾਰ ਹੋਣੇ ਆਲੂ ਤਾਂ, ਆਲੂ ਤਾਂ ਕਾਲੂ ਵੀ ਧਾਰ ਹੋਣੇ ਰਕੜੀ ਨੂੰ
ਕਚੌਰੀਆਂ ਵੀ ਖਾਧੀਆਂ ਸੀ ਜੀ। ਮੈਂ ਤਾਂ ਕਹਿੰਦੀ ਰਾਤ ਨੂੰ ਆਲੂ ਬਾਲ ਲੈਂਦੀਆਂ ਦੀਦੀ।
ਕੰਮ ਕਰਾਈਏ।
ਇੱਕ ਅੱਜ ਸਿਲੰਡਰ ਭਰਾ ਲਿਆ ਹੁਣੇ। ਆ ਦੇਖਿਆ ਆ ਕਿਆ ਕਰਿਆ, ਆ ਕਿਆ ਕਰਿਆ।
ਉਹ ਪਾ ਜ਼ਿਆਦਾ ਪਾਤਾ ਸਰ ਲੈ
ਉਹ ਦੀਦੀ ਦੇ ਕੱਪੜੇ ਕਦ ਗਿੱਲੇ ਕਰੇ
ਵੀ ਕਿ ਮੈਨੂੰ ਨਾ ਉਹ ਕਰ ਤੂੰ।
ਤੈਨੂੰ ਕਿਆ ਦਿਖਦਾ
ਮੇਰੀ ਮੇਰੀ
ਓਏ ਉਧਰ ਸਰਫ ਦਾ ਪਾਣੀ ਜਾਂਦਾ ਉਧਰ।
ਦੇਖਿਆ ਕਿਆ ਕਰਿਆ ਹੁਣ, ਦੇਖਿਆ ਹੁਣ ਕਿਆ ਕਰਿਆ, ਮੇਰੇ ਮੂੰਹ
ਤੇ ਤੇਰੀ
ਹਾਂ, ਸਰਫ ਦਾ ਪਾਣੀ
ਤੇ ਸਰਫ ਮਾਰਿਆ।
ਹਾਂ
ਉਧਰ ਜਾਂਦਾ ਆਪਣਾ ਤਾਂ, ਚੱਲ ਕੋਈ ਨਾ।
ਲੜਾਕਾ ਸਾਰਾ ਦਿਨ ਪੰਗੇ ਲਈ ਜਾਣੇ ਬਸ।
ਐ
ਜਿੱਦਣ ਮੇਰਾ ਨਹੀਂ ਲੜਨ ਜਾਣਾ ਉਦਣ ਵੀ ਕਹਿਣਾ ਮੈਂ ਲੜਨਾ, ਫੇਰ ਕਹਿੰਦੇ ਸ਼ਰੀਫ ਲੜ।
ਉਹ ਪਿੱਛੇ ਨੂੰ ਹੋ ਕੇ ਥੰਬਨੇਲ ਬਣਾਉਣੀ ਹੈ, ਤੂੰ ਪਿੱਛੇ ਨੂੰ ਹੋ ਕੇ ਚੱਲ ਜਾ, ਪਿੱਛੇ ਨੂੰ ਹੋ ਜਾ ਥੋੜਾ ਜਿਹਾ।
ਨਹੀਂ ਆਏ ਕਹ ਵੀ ਜੇ ਕੰਟਰੋਲ ਰੱਖੀਏ ਅਸੀਂ ਤਾਂ ਰਹਿਣ ਨਹੀਂ ਦਿੰਦਾ।
ਹਾਂ ਕਿਆ ਨਹੀਂ
ਬੰਦੇ ਨੂੰ ਨਾ ਐ ਨਹੀਂ ਵੀ ਹਾਂ ਸਹੀ ਰਹਿਣ ਦੇ ਦੇਣਾ, ਹੁੰਦਰਾਂ ਜੇ ਛੇੜੀ ਹੋ ਜਾਣੀ ਐ ਵੀ ਕਦ ਇਹ ਲੜ ਲੈਣ।
ਵਿੱਕੀ ਬਹਿ ਜਾ ਮੜਾ ਜਾ।
ਬੈਠ ਨਹੀਂ ਹੁੰਦਾ ਵਿਚਾਰੇ ਤੇ।
ਵਿੱਕੀ ਪਤੀਲਾ ਰੋਂਦਾ
ਜੇ ਮੈਂ ਬਹਿ ਗਿਆ, ਜਿਹੜੀ ਗੈਸ ਬਣੀ ਵੀ ਉਹਦਾ ਕਿਆ ਬਣੂਗਾ?
ਆ, ਰੋਂਦਾ ਪਤੀਲਾ ਤੇ ਤੈਨੂੰ ਦੁੱਖ
ਹਾਂ
ਇੱਕ ਤਾਂ ਗੈਸ ਬਹੁਤ ਬਣਦੀ ਐ ਜਾਂ ਤਾਂ ਅਠਾਈ ਅਠਾਰਾਂ ਤਾਂ ਵਿੱਚ ਪੈਂਦਾ।
ਲੱਗਦਾ ਆ। ਦੇਖੀ ਕਿਆ ਕਰਦਾ, ਦੇਖੀ ਉਹ ਕਾਲਸ ਵਿੱਚ ਪੈ ਗਈ ਸਾਰੀ।
ਕੋਈ ਨਾ।
ਪਤੀਲਾ ਜਿਹਾ ਇਹ ਆਪ ਵੀ ਪਤੀਲਾ ਹੀ ਆ।
ਪਤੀਲਾ ਦੇਖਿਆ ਇੰਨੀਆਂ ਸਬਜ਼ੀਆਂ ਬਣਾ ਬਣਾ ਕੇ ਦਿੰਦਾ, ਤੁਹਾਡੇ ਵਾਂਗ ਕੜਛੀਆਂ ਚਮਚੇ ਵਾਲਾ ਕੰਮ ਥੋੜਾ ਕਰਨਾ। ਕਦੇ ਤੂੰ ਇਹਦੀ ਚਮਚੀ, ਕਦੇ ਇਹ ਤੇਰੀ ਚਮਚੀ, ਬਸ ਆਹੀ ਕੰਮ ਆ ਤੁਹਾਡਾ।
ਆਏ ਰੱਬਾ, ਇਹ ਆਪਣੀ ਇੱਜ਼ਤ ਨਹੀਂ
ਉਹ ਪਤੀਲੇ,
ਘਰ ਵੀ ਐਂ ਚੱਲਦਾ ਜੇ ਅਸੀਂ ਚਮਚਾਗਿਰੀ ਕਰਦੀ ਇੱਕ ਦੂਏ ਦੀ।
ਹਾਂ ਹਾਂ ਹਾਂ
ਉਹ ਪਤੀਲਾ ਜੀ,
ਹਾਂ, ਤੁਸੀਂ ਤਾਂ ਸਾਡੇ 'ਚ ਬਹੁਤ ਬੈਰ ਪਵਾਏ ਆ, ਪਰ
ਹਾਂ
ਨਹੀਂ ਨਹੀਂ
ਅਸੀਂ ਪਾਉਂਦੀਆਂ ਨਹੀਂ।
ਹਾਂ
ਪਤੀਲਾ ਜੀ।
ਅੱਜ ਤੋਂ ਨਾਮ ਹੈ ਜੀ ਵਿੱਕੀ ਸਿੰਘ ਦਾ ਪਤੀਲਾ ਸੀ।
ਹਾਂ, ਆ ਲਓ ਪਤੀਲਾ ਜੀ।
ਆ ਚਮਕਾ ਲੈਣਾ ਘਰ ਵਾਲੇ ਨੇ ਮੇਰੇ ਨਾਲ ਪਤੀਲਾ।
ਪਤੀਲਾ ਕੰਮ ਦੇ ਲੱਗਨੇ ਕਰਦਾ, ਇੰਨੀਆਂ ਸਬਜ਼ੀਆਂ ਬਣਾਉਂਦਾ ਪਤੀਲਾ।
ਤੁਸਕਾ ਵੀ ਦੇ ਦੇ ਬੜਾ ਤੁਸਕਾ।
ਉਹਦਾ ਸਾਰਿਆਂ ਨੂੰ ਉਹਦਾ ਸਾਰਿਆਂ ਨੂੰ ਪਤਾ ਵੀ ਅਸੀਂ ਸਬਜ਼ੀਆਂ ਬਣਾਉਂਦੇ,
ਹੈ ਨਹੀਂ ਪਤੀਲਾ ਜੀ ਨੂੰ ਚਿੱਟਾ ਕੱਢਣ ਦੇ।
ਤਾਂ ਹੀ ਤਾਂ ਤੁਸੀਂ ਖਾ ਖਾ ਕੇ
ਏ ਕਾਲਸ ਦੇਖ ਵਿੱਚ ਨਹੀਂ ਆ ਗਈ।
ਨਹੀਂ ਆਈ ਕਾਲਸ
ਬਾਹਰ ਨੂੰ ਕੱਢ ਲੈ ਪਹਿਲਾਂ ਤੂੰ। ਇਹ ਦੇ ਧੋ ਤਾਂ ਲੈ ਚੱਜ ਨਾਲ ਲੈ।
ਸਵਾਰ ਕੇ ਵਿੱਚ ਪਾਣੀ ਤਾਂ ਮਾਰ ਲੈ।
ਇਹ ਸਭ ਦੀ ਬੇਬੇ ਆ।
ਪਤੀਲੀ ਜੀ ਕਿਆ ਕਰੀ ਜਾਂਦੀ।
ਇਹ ਉਰੇ ਫੜਾ ਮੇਰੇ ਕੋ, ਮਾਂ ਤੇ ਨਹੀਂ ਹੋਇਆ ਇਹ ਚੱਜ ਨਾਲ ਹੱਥ ਲਾਏ ਤੇਰੇ ਘਰ ਵਾਲੇ ਲੈ ਪਤੀਲਾ ਆ ਜਾ, ਮੈਂ ਆਪੇ ਕੱਢ ਦੂੰਗੀ ਇਹਨੂੰ ਬਾਅਦ 'ਚ।
ਹੁਣ ਕੱਢਣਾ ਇਹਨੇ ਚਿੱਟਾ।
ਕੜਾਹੀ ਜੀ ਹਟਦੀ ਨਹੀਂ ਆ, ਕੜਾਹੀ ਜੀ ਬੋਲਣ ਤੇ ਹਟਦੀ ਨਹੀਂ।
ਆ ਲਿਆ।
ਤੁਸੀਂ ਜ਼ਿਆਦਾ ਬੋਲੀ ਜਾਂਦੀ ਕੜਾਹੀ ਅੱਜ।
ਆਏ।
ਹਾਏ ਹਾਏ, ਧੁੱਪ ਨੇ ਵੈਸੇ ਜੇ ਮੈਂ ਤਾਂ ਥੱਲੇ ਨਹੀਂ ਗਿਆ, ਡੰਗਰਾਂ ਦਾ ਗੋਹਾ ਚੱਕਣ ਨੂੰ ਰਹਿੰਦਾ, ਪਾਣੀ ਪਿਲਾਉਣ ਨੂੰ ਰਹਿੰਦਾ, ਸਾਰੀ ਕੰਮ ਰਹਿੰਦਾ।
ਕਰਿਆ ਕਿਆ ਸਵੇਰ ਦੇ?
ਮੈਂ ਅੱਜ ਸਵੇਰੇ ਉੱਠ ਕੇ ਬਸ ਨਿਤਨੇਮੇ ਕਰਿਆ, ਨਿਤਨੇਮੇ ਕਰਿਆ, ਮੈਂ ਹੋਰ ਕੁਝ ਨਹੀਂ ਕਰਿਆ।
ਇੱਕ ਗੱਲ ਦੱਸਾਂ ਜੀ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰੇ ਨਾਲ ਠੀਕ ਆ, ਮੈਂ ਕਿਹਾ ਜੀ
ਜਾਂ ਆਪਣੀਆਂ ਰਾਤ ਦੀਆਂ ਬਾਸੀਆਂ ਰੋਟੀਆਂ ਦੋ ਚੂਰ ਕੇ ਖਾ ਲਈਆਂ। ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਦਿੱਤੀ ਵੀ ਮੈਂ ਹਾਂ ਵੀ ਰੋਟੀ ਬਣਾਓ ਜਾਂ ਕੁਝ ਕਰੋ, ਬਾਈ ਕੁਝ ਕਰਿਆ।
ਸੁਣੋ ਸੁਣੋ ਮੇਰੀ ਗੱਲ।
ਹਾਂ ਸੁਣਾ ਦੇ।
ਅੱਜ ਦੀਦੀ ਸਵੇਰੇ ਭਾਈ ਮੈਂ ਇਹਨਾਂ ਨੂੰ ਕਿਹਾ, ਮੈਂ ਚੱਲ ਮੇਰੇ ਨਾਲ ਕੱਪੜੇ ਕਰੋ।
ਹਾਂ।
ਕਹਿੰਦਾ ਮੇਰੇ ਕੋਲ ਰੋਜ਼ ਰੋਜ਼ ਤੇਰੇ ਲਈ ਟਾਈਮ ਨਹੀਂ ਹੈਗਾ, ਦੋ ਦਿਨ ਬਾਅਦ ਆਪਣਾ ਕੰਮ ਲਿਆ ਕਰ ਮੇਰੇ ਤੇ। ਮੈਂ ਕਿਹਾ
ਅੱਛਾ।
ਬਸ ਠੀਕ ਆ।
ਠੀਕ ਆ। ਮੈਂ ਚੁੱਪਚਾਪ ਆਪਣਾ ਆ ਗਈ, ਆਪਣੇ ਕੱਢ ਲਏ, ਫਿਰ ਆ ਗਏ।
ਹਾਂ ਹਾਂ।
ਮੈਂ ਕਿਹਾ ਮੈਂ ਵੀ ਅੱਜ ਮਿੱਤੇ ਆਇਆ ਤਾਂ ਮੈਂ ਮਿੱਤਰਾ ਦੋ ਦਿਨ ਬਾਅਦ ਆਏਗਾ ਮੈਨੂੰ ਵੀ ਕਹਿਣ ਕੋਈ ਕੰਮ।
ਆ ਦੇਖੋ, ਮੈਂ ਕੋਈ ਕਹਿੰਦੀ ਨਹੀਂ ਜੀ, ਸ਼ਾਮ ਨੂੰ ਸਹੁੰ ਲੱਗੇ ਬਾਬੇ ਨਾਨਕ ਦੀ, ਆਪ ਪ੍ਰਸ਼ਾਦਾ ਪਾ ਕੇ ਖਾ ਲਈਦਾ, ਸਵੇਰੇ ਆਪ ਪਾ ਕੇ ਖਾ ਲਈਦਾ। ਹੋਰ ਕਿਹੜਾ ਕੰਮ ਕਹਿਣਾ ਇਹਨੂੰ ਮੈਂ? ਕੱਪੜੇ ਧੋਂਦੀ ਆ ਮਸ਼ੀਨ 'ਚ, ਮੇਰੇ ਧੋਏ ਹੋ ਜਾਣੇ। ਪ੍ਰੈਸ ਅੱਜ ਤੱਕ ਇਹਨੇ ਕਦੇ ਕੱਪੜਿਆਂ ਨੂੰ ਮੇਰੇ ਨੂੰ ਕਰੀ ਨਹੀਂ।
ਆਏ ਓ ਰੱਬਾ,
ਜੇ ਇਹਨਾਂ ਨੂੰ ਕਹਿ ਤਾਂ ਕਰਨਾ ਤਾਂ ਇਹਨੇ ਖਮਾਣੂ ਤਾਂ ਉਹ ਬਹੁਤ ਵਧੀਆ ਕਰਦਾ। ਇੱਕ ਵਾਰ ਉਹ ਰੋਪੜ ਵਾਲਾ ਥੱਲੇ ਬੁਲਾਇਆ ਤਾਂ ਉਹ ਵਧੀਆ ਨਹੀਂ ਕਰਦਾ ਜੀ।
ਹਾਏ
ਪੰਡ ਬੰਨ ਕੇ ਖਮਾਣੋ ਲੈ ਜਾਣੀ, ਉੱਥੇ ਹੋ ਜਾਣੀ ਪ੍ਰੈਸ ਸਾਰ ਕਰ।
ਸਿਆਲ ਵਾਲੇ ਕੱਪੜੇ ਜ਼ਰੂਰ ਪ੍ਰੈਸ ਕਰਾਏ, ਗਰਮੀ ਵਾਲਾ ਕਿਹੜਾ ਕਰਾ ਕੇ ਦਿੱਤਾ?
ਆਪੇ ਕਰਿਆ ਮੈਂ, ਹੁਣ ਦੋ ਵਾਰ ਕੁੜਤਾ ਪਾਇਆ, ਆਪੇ ਪਾ ਕਰਕੇ ਲੈ ਕੇ ਗਿਆ।
ਦੇਖਿਆ ਦੀਦੀ
ਕਿਆ ਹੋ ਗਿਆ ਹੁਣ?
ਨਾ ਪੜੀ ਤਾਂ ਪਿੱਛੇ
ਇਹ ਕਿਹੜਾ ਗੁਰਦੁਆਰਾ ਝੱਲੀਆਂ ਖੁਰਦ?
ਥੱਪੜ ਨਾ ਖਾ ਲਈ। ਨਾ ਪੜ ਪਹਿਲਾਂ, ਸੱਚੀ ਕਹਿੰਦੀ ਸੀਰੀਅਸ।
ਉਹ ਮੇਰੀ ਨਿਗਾਹ ਇੰਨੀ ਕਮਜ਼ੋਰ ਹੋ ਗਈ।
ਫੋਨ ਦੇ ਦੇਖ ਕੇ।
ਇਹਦੇ ਪਰ ਕਿਆ ਹੈ? ਹੈਂ, ਬਲਰਾਜ ਸਿੰਘ
ਹੂੰ ਬੋਬੀ
ਹੈਂ, ਤੇ ਹੋਰ ਵੀ ਇੱਕ ਤਿੰਨ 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 ਕਿੰਨੇ ਹੈ? ਦੋ ਹਜ਼ਾਰ ਤਿੰਨ ਤਿੰਨ ਦੋ ਹਜ਼ਾਰ ਤਾਂ ਨਹੀਂ, ਇਹ ਤਿੰਨ ਤਿੰਨ ਕਿੰਨਾ ਇਹ? ਉਹ ਉਹ ਨਹੀਂ ਪੜ੍ਹ ਹੁੰਦਾ।
ਲੈ ਮੈਨੂੰ ਪੜਾਓ।
ਕੇ ਯੂ ਐਸ ਲਿਖਿਆ ਹੋਇਆ ਨਾਲ, ਤਿੰਨ ਤਿੰਨ ਕੇ ਯੂ ਐਸ ਕਿਆ ਲਿਖਿਆ ਵਾ?
ਤੇਈ ਤਰੀਕ ਹੈ,
ਤੇਈ ਤਰੀਕ ਦੀ ਤਿੰਨ ਤਿੰਨ ਹੈ
ਤੇਈ ਨਹੀਂ ਹੈਗਾ ਆਹ ਤੇਈ
ਦੋ ਹਜ਼ਾਰ ਤਿੰਨ ਦਾ ਨਹੀਂ
ਦੋ ਹਜ਼ਾਰ ਤਿੰਨ, ਤਿੰਨ ਤਿੰਨ ਦੋ ਹਜ਼ਾਰ।
ਆ, ਤੇਈ ਤਿੰਨ ਦੋ ਹਜ਼ਾਰ ਛੇ।
ਹਾਂ, ਇਹ ਹੋ ਸਕਦਾ। ਮੇਰੀ ਨਿਗਾਹ ਕਮਜ਼ੋਰ ਹੋ ਗਈ ਲੱਗਦਾ ਮੈਨੂੰ। ਪੱਤਲ ਪੱਤਲ ਦੀ ਐਨਕਾਂ ਲਾਉਣੀਆਂ ਪੈਣੀਆਂ, ਪੱਤਲ ਦੀ।
ਇਹ, ਮੈਨੂੰ ਲੱਗਦਾ ਪਤਾ ਨਹੀਂ ਤਾਂ ਬੇਬੇ ਜਦ ਆਈ ਹੋਈ ਸੀ, ਪਤਾ ਨਹੀਂ। ਹਾਂ, ਬੇਬੇ ਪਹਿਲਾਂ ਹੋਈ ਹੋਣੀ ਆਪਣਾ। ਹਾਂ, ਬੇਬੇ ਜਦ ਇਹ ਬ- ਉਹ ਅੰਕਲ ਕਾਲਜ ਤੇ ਲੈ ਕੇ ਆਇਆ ਜਾਂ ਨਾਂ ਲਿਖਾਈ ਤੇ ਸਾਰਿਆਂ ਨਿਆਣਿਆਂ ਦੇ
ਹਾਂ,
ਛੰਨੇ
ਜਦ ਕਰਾ ਕੇ ਲਿਆਉਂਦੇ ਹੁੰਦੇ ਜਦ।
ਛੰਨੇ ਕਹਿੰਦੇ ਨੇ ਉਹਨੂੰ। ਹੂੰ ਉੱਥੇ ਪਤਾਲਪੁਰੀ ਉਹ ਕਰਕੇ ਆਉਂਦੇ ਹੁੰਦੇ ਆ।
ਹਾਂ।
ਇਹ ਮਲਕੋ ਵੀ ਤਾਂ ਮੰਮੀ ਵਾਲੀ ਗੜਬੀ ਲੈ ਕੇ ਆਈ ਤੀ ਮੈਂ ਉਰੇ ਨੂੰ।
ਪਈ ਤਾਂ ਹੈਗੀ ਆ ਤਿੰਨ ਗੜਬੀਆਂ, ਉਹਨਾਂ ਚੋਂ ਇੱਕ ਗੜਬੀ ਹੋਣੀ
ਪਤਾ ਨਹੀਂ ਕਿੱਥੇ ਤੇ
ਹਾਂ, ਉਹ ਗੜਬੀ ਦਿਖੀ ਹੋਈ ਨਹੀਂ ਮੁੜ ਕੇ।
ਹੈਗੀ ਆ, ਫਰਿੱਜ 'ਚ ਪਈ ਆ।
ਉਹ ਗੜਬੀ ਨਹੀਂ ਹੈਗੀ ਉਹ।
ਉਹਦਾ ਵੇਚ
ਇਹ ਫਰਿੱਜ 'ਚ ਪਈ ਆ।
ਉਹ ਤਾਂ ਵੇਚ ਦਿੱਤੀ ਮੈਂ ਗੜਬੀ ਚੋਰੀ ਚੋਰੀ।
ਕਿ ਮੈਂ ਲੈ ਕੇ ਨਹੀਂ ਆਈ ਭਾਂਬਰੇ ਤੇ।
ਪਤਾ ਨਹੀਂ ਹੁਣ ਸਾਨੂੰ ਕਿਆ ਪਤਾ।
ਹਾਂ, ਮੈਨੂੰ ਕਿਆ ਪਤਾ।
ਦੇਖਿਆ ਹੁਣ ਸਾਡੇ ਗਲ ਪਾਤੀ, ਸਾਡੇ ਗਲ ਪਾਤੀ ਦੇਖਿਆ।
ਤਿੰਨ ਗੜਬੀਆਂ ਬਣਵਾਈਆਂ ਤੀਆਂ ਮੈਂ, ਦੇਖਿਆ ਸੁਣਦੇ ਹੀ ਨਹੀਂ।
ਹਾਂ
ਤਿੰਨ ਗੜਬੀਆਂ ਬਣਵਾਈਆਂ ਤੀ, ਇੱਕ ਮੈਂ ਮੰਮ- ਮਨਪ੍ਰੀਤ ਨੂੰ ਬਣਵਾਈ ਤੀ, ਇੱਕ ਮਹਿੰਦਰੇ ਨੂੰ ਬਣਵਾਈ ਤੀ, ਇੱਕ ਆਪ ਨੂੰ ਬਣਵਾਈ ਤੀ।
ਹਾਂ
ਫੇਰ ਮੰਮੀ ਮੰਮੀ ਦੇ ਸਾਹਮਣੇ ਲੈ ਕੇ ਆਈ
ਨਾ ਭਾਈ, ਉਹਨਾਂ ਨੂੰ ਸੱਚੋ ਕੱਪ ਲਿਆਈ ਤੀ।
ਉਰੇ ਨਹੀਂ ਲਿਆਈ ਫੇਰ ਤੂੰ ਮੰਮੀ ਦੀ
ਮੈਂ ਦੇਖੂੰਗੀ, ਪੇਟੀ 'ਚ ਰੱਖੀਆਂ ਤੀ ਮੈਂ, ਮਨ ਲੱਗਦਾ ਮਨਪ੍ਰੀਤ ਨੂੰ ਵੀ ਨਹੀਂ ਦਿੱਤੀ ਫਿਰ।
ਹਾਂ
ਲਿਆਈ ਆਪਣੀ ਗੜਬੀ।
ਲੈ ਕੇ ਆਉਂਗੀ ਮੈਂ।
ਹਾਂ, ਕਾਹਤੇ ਛੱਡ ਕੇ ਗੜਬੀ ਕਾਹਤੇ ਛੱਡ ਕੇ ਆਈ ਤੂੰ ਉੱਥੇ? ਜਾਂ ਤੂੰ ਆ ਗਈ ਗੜਬੀ ਕਿਉਂ ਛੱਡ ਕੇ ਆਈ ਆ?
ਨਾ ਮੇਰੇ।
ਗੜਬੀ ਕਰ।
ਹਾਂ, ਹੁੰਦੀ ਹੈ ਇਹ।
ਹਾਂ ਹੁੰਦੀ ਹੈ ਫਿਰ, ਠੀਕ ਹੈ, ਮੈਂ ਕਿਹੜਾ ਕਹਿੰਦਾ ਵੀ ਨਹੀਂ ਹੁੰਦੀ।
ਹਾਂ, ਕੋਈ ਇੱਕ ਅੱਧਾ ਹੋਰ ਨਾਲ ਪਿਆ ਹੋਣਾ ਭਾਂਡਾ ਹੋਵੇ।
ਅੱਗ ਕਰਦੇ ਆਪਣੇ ਬਤੇਰੇ ਪੇਟੀਆਂ 'ਚ ਪਿਆ ਹੁੰਦਾ ਤੇ ਤਾਂ ਕੱਢ ਨਹੀਂ ਹੁੰਦੇ। ਆਹੋ,
ਸਹੁਰੇ ਰੱਜਦੇ ਹੁੰਦੇ ਕਹਿੰਦਾ,
ਕੜਛੀਆਂ ਤਾਂ ਪੇਟੀਆਂ 'ਚ ਪਈਆਂ, ਨਵੀਆਂ ਲਿਆ ਕਹਿੰਦੀ।
ਸਹੁਰੇ ਰੱਜਦੇ ਹੁੰਦੇ ਆ। ਪੇਟੀ ਚੋਂ ਹੀ ਕੱਢੀਆਂ ਤੀਆਂ ਦੋ।
ਕੋਈ ਕੱਢ ਲਿਓ ਕੜਛੀ। ਨਾ ਨਾ, ਹੋਰ ਪਈ ਹੋਣੀ, ਹੋਰ ਹੋਣੀਆਂ ਉੱਪਰ ਤੇ ਕੱਢ ਲਓ।
ਸੰਦੀਪ ਨੂੰ ਲੈ ਜਾ ਕੱਢ ਲਿਓ।
ਇਹਨਾਂ ਨੂੰ ਸਾਲਿਆਂ ਨੂੰ ਜੰਗੇ ਲੱਗਣੀ, ਹੋਰ ਕਿਆ ਕਰਨਾ।
ਸੰਦੀਪ ਨਹੀਂ, ਥੈਲੇ 'ਚ ਤੂੰ ਲਿਆ ਕੱਢ ਕੇ, ਇਹਨੂੰ ਵਿਚਾਰੇ ਨੂੰ ਸਮਾਨ ਦਾ ਕਿਆ ਪਤਾ।
ਤੁਸੀਂ ਉਹ ਕੱਢ ਕੇ ਲਿਆਉਂਗੇ, ਮੈਂ ਨਹੀਂ ਜਾਣਾ। ਮੈਂ ਕਾ ਕਾਤੇ ਜਾਣਾ?
ਹਾਂ, ਹੋਰ ਸਮਾਨ ਮੇਰੇ ਹੱਥ ਆ ਗਿਆ, ਮੈਂ ਉਹ ਕੱਢ ਲਿਆਉਣਾ, ਕਿਆ ਫਾਇਦਾ ਜ਼ਿਆਦਾ ਸਮਾਨ ਆ ਜਾਊ ਉੱਪਰ ਤੇ।
ਨਹੀਂ, ਉਹ ਗੱਲ ਨਹੀਂ ਵੀ ਭਾਂਡੇ ਟਿੰਡੇ ਜਿਹੜਾ ਸਮਾਨ ਸਮੂਨ ਰੱਖਦੇ ਮੰਨ ਲਾ ਉਹਨਾਂ ਨੂੰ ਹੋਊਗਾ, ਤੂੰ ਇਹਨੂੰ ਹਰੇਕ ਕੰਮ ਕਾਹਤੇ ਕਹਿਣੀ ਆ।
ਨਾ ਪਿੱਛੇ ਤੇ ਨਹੀਂ, ਮੈਨੂੰ ਇਹ ਨਹੀਂ ਸਮਝ ਲੱਗੀ ਵੀ ਪਿੱਛੇ ਜੇ ਇੱਕ ਪੰਜ ਹਜ਼ਾਰ ਪਤਾ ਨਹੀਂ ਇਕਵੰਜਾ ਸੌ ਕਿ ਇਕਹੱਤਰ ਸੌ ਰੁਪਏ ਉੱਪਰ ਪੇਟੀ ਚੋਂ ਨਿਕਲਿਆ ਤਾ ਪਾਠ ਵਾਸਤੇ।
ਇਹੀ ਕੱਢ ਕੇ ਲਿਆਊਗੇ।
ਪਿਆ ਉਹ ਪਾਠ ਦਾ ਬਾਰ ਬਾਰ ਨਹੀਂ ਕਹੀਦਾ ਹੁੰਦਾ, ਸਮਝ ਗਏ?
ਹਾਂ ਹਾਂ, ਨਹੀਂ ਨਹੀਂ, ਮੈਂ ਕਿਹਾ ਤਾਂ ਨਹੀਂ
ਉਹ ਕਰਾਉਣਾ
ਹਾਂ, ਬਸ ਫੇਰ ਪਾਠ ਚ ਪਾ ਦੇਣਾ ਉਹ ਕਦੇ ਪਰਮਾਤਮਾ ਚੱਲ ਉਹ
ਕਰਾਉਣਾ।
ਬਾਈ ਕਹਿੰਦਾ ਤਾਂ ਨਾ ਸੁਖਮਨੀ ਸਾਹਿਬ ਦਾ।
ਦਵੇ
ਜੈਸਮੀਨ ਦਾ ਵਿਆਹ ਵੀ, ਜੈਸਮੀਨ ਦਾ ਵਿਆਹ ਵੀ ਨਿਕਲ ਗਿਆ ਵਿੱਚ ਤੇ ਇੱਕੜੀ।
ਜਾਂ ਕਿਸੇ ਜਾਂ ਕਿਸੇ ਦਾ ਦਾਨ ਪਰਮਾਤਮਾ ਚੱਲ ਕਰਵਾਵੇ, ਵਾਹਿਗੁਰੂ ਦਾਨ ਨਾ ਉਹ ਨਾ ਕਰਵਾਵੇ, ਦਾਨ ਨਾ ਦਵਾਵੇ, ਉਹ 'ਚ ਲਾ ਦੇਣਾ ਕਿਸੇ ਨੂੰ ਜ਼ਰੂਰਤ ਹੋਈ ਗਰੀਬ ਮੰਦ ਨੂੰ।
ਹਾਂ
ਹੋਰ
ਬਸ ਹੋ ਗਏ।
ਹੋਏਗੀ ਮੈਨੂੰ ਲੱਗਦਾ ਉਧਰਲੀ ਸਾਈਡ ਨੂੰ ਲੱਭ ਲਓ।
ਹੂੰ
ਐਟਾ ਉੱਟਾ ਥੱਲੇ ਕੋਈ ਦੇਖਿਓ ਫਸਿਆ ਪਤਾ ਨਹੀਂ ਉੱਧਰ ਨੂੰ, ਕੋਈ ਦੇਖ ਲਓ ਉੱਧਰ ਨੂੰ ਫਟਿਆ ਹੋ ਜੇ ਫਸਿਆ ਫਸਿਆ ਕੋਈ ਚਮਚਾ ਚੁਮਚਾ ਇੱਧਰ ਉੱਧਰ ਹੋ ਗਿਆ ਹੋਵੇ।
ਸੀਰਾ ਤੇਰਾ ਪਤੀਲਾ ਜੀ।
ਚੱਲੀ ਹੈ ਉਰੇ ਤੇ ਬਸ ਹੁਣ।
ਬਸ ਇਹ ਆ
ਹਾਂ ਕਿ ਟਰੱਕ ਆ।
ਐਵੇਂ ਜੇ ਨੂੰ ਉਧਰ ਨੂੰ ਕਰ ਦੋ ਹੁਣ।
ਜੋ ਮਰਜੀ ਮਾੜਾ ਜਿਹਾ ਮੰਜਾ ਕਰ ਦੇ ਇੱਧਰ ਨੂੰ, ਮੈਂ ਛੁੱਪੂ ਤੇ ਬਚਾ ਕੇ ਰੱਖਣੇ ਹੁਣ, ਨਹੀਂ ਇੱਧਰ ਜਾਣੇ ਪਿੱਛੇ
ਚੱਲ ਚਲੋ ਮਿਲਦੇ ਜੀ ਫੇਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਜਿਹੜੇ ਕੇ ਟਕਾ ਕੇ।
ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ, ਨਾਲੇ ਸੇਵਾ ਕਰੀ ਜਾਣਾ, ਨਾਲੇ ਅਸੀਂ ਬਲੌਗ ਬਣਾਈ ਜਾਣਾ। ਦੇਖਦੇ ਹਾਂ ਅੱਗੇ ਕਿਆ ਪ੍ਰੋਗਰਾਮ ਬਣਦਾ। ਠੀਕ ਹੈ ਜੀ।